ਦਰਸ਼ਨ ਨਾਮ ਕੋ ਮਨ ਆਛੈ, ਭਰਮ ਆਇਓ ਹੈ ਸਗਲ ਥਾਨ ਰੇ, ਆਹੇ ਪਰਿਓ ਸੰਤ ਪਾਛੈ। ਦਰਸ਼ਨ ਨਾਮ ਕੋ ਮਨ ਆਛੈ। ਸਤਿਗੁਰ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਇਕੱਤਰ ਹੋਈ ਅਤੇ ਇਕੱਤਰ ਹੋ ਰਹੀ ਗੁਰੂ ਪਿਆਰੀ ਸਾਧ ਸੰਗਤ ਜੀ, ਬੜੇ ਹੀ ਅਦਬ ਸਤਿਕਾਰ ਸਹਿਤ ਬੁਲਾਈ ਹੋਈ ਫਤਿਹ ਆਪ ਸਮੁੱਚੀ ਸੰਗਤ ਨੇ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਭਗਤ ਵਛਲ ਚਵਰ ਛਤਰ ਸਿੰਘਾਸਨ ਦੇ ਮਾਲਕ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਾਹਿਬੇ ਕਮਾਲ, ਸਾਹਿਬੇ ਜਮਾਲ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸੰਤ ਬਾਬਾ ਬਲਵੰਤ ਸਿੰਘ ਜੀ ਦੂਧਾਧਾਰੀ, ਤਿਨਾਂ ਮਹਾਂਪੁਰਖਾਂ ਦੇ ਪਾਵਨ ਪਵਿੱਤਰ ਤਪ ਸਥਾਨ ਦੇ ਉੱਤੇ ਆਪਾਂ ਸਾਰਿਆਂ ਨੂੰ ਸਾਧ ਸੰਗਤ ਜੀ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੇ ਵਿੱਚ ਹਾਜ਼ਰੀ ਭਰਨ ਦਾ ਇਹ ਸੁਭਾਗਾ ਸ੍ਰੇਸ਼ਟ ਸਮਾਂ ਪ੍ਰਾਪਤ ਹੋ ਰਿਹਾ ਹੈ। ਸੋ ਆਪ ਸਮੁੱਚੀ ਸੰਗਤ ਨੇ ਨਿਤ ਦੀ ਮਰਿਆਦਾ ਅਨੁਸਾਰ ਪੰਜਾਂ ਗੁਰਬਾਣੀਆਂ ਦਾ ਨਿਤਨੇਮ, ਸ੍ਰੀ ਆਸਾ ਜੀ ਦੀ ਵਾਰ ਅਤੇ ਹੋਰ ਗੁਰਬਾਣੀ ਦੇ ਰਸ ਭਿੰਨੜੇ ਸ਼ਬਦਾਂ ਨੂੰ ਸੁਣ ਕੇ ਆਪਣੇ ਸਵਾਸਾਂ ਨੂੰ ਸਫਲੇ ਕੀਤਾ। ਹੁਣ ਸਾਧ ਸੰਗਤ ਜੀ, ਸਮਾਂ ਹੈ ਜੋ ਲੜੀਵਾਰ ਹੁਕਮਨਾਮਾ ਸਾਹਿਬ ਜੀ ਦੀ ਕਥਾ ਵਿਚਾਰ ਚੱਲ ਰਹੀ ਹੈ, ਜੋ ਅੱਜ ਪਵਿੱਤਰ ਹੁਕਮਨਾਮਾ ਸਾਹਿਬ 533 ਅੰਗ ਦੇ ਉੱਤੇ ਸਾਧ ਸੰਗਤ ਜੀ ਸੁਭਾਈਮਾਨ ਹੈ, ਜਿਸ ਦੀ ਵਿਚਾਰ ਦਾ ਆਪਾਂ ਨੂੰ ਮਹਾਰਾਜ ਨੇ ਅੱਜ ਇਹ ਬਲ ਉਦਮ ਉਤਸ਼ਾਹ ਬਖਸ਼ਿਆ ਕਿ ਆਪਾਂ ਸਤਿਗੁਰੂ ਜੀ ਦੀ ਵਿਚਾਰ ਸੁਣ ਸਕੀਏ, ਕਰ ਸਕੀਏ। ਜਿੱਥੇ ਸੁਣਨ ਤੇ ਸਤਿਗੁਰੂ ਜੀ ਨੇ ਕਰਨ ਦਾ ਇਹ ਬਲ ਬਖਸ਼ਿਆ ਹੈ, ਉਥੇ ਨਾਲ ਹੀ ਅਰਦਾਸ ਬੇਨਤੀ ਕਰੀਏ ਕਿ ਸੱਚੇ ਪਾਤਸ਼ਾਹ, ਜੋ ਆਪ ਜੀ ਦੀ ਪਵਿੱਤਰ ਗੁਰਬਾਣੀ ਹੈ, ਇਹਨੂੰ ਮਨ ਦੇ ਵਿੱਚ ਵਸਾਉਣ ਦੀ ਵੀ ਜਾਚ ਆ ਜਾਵੇ, ਕਿਤੇ ਹਿਰਦਿਆਂ ਦੇ ਵਿੱਚ ਵਸ ਜਾਵੇ, ਸਾਡਾ ਵੀ ਲੋਕ ਤੇ ਪਰਲੋਕ ਸੁਹੇਲਾ ਹੋ ਜਾਵੇਗਾ। ਸੋ ਅੱਜ ਜੋ ਸਤਿਗੁਰੂ ਜੀ ਸਾਡੇ ਤਾਈਂ ਬਖਸ਼ਿਸ਼ ਕਰ ਰਹੇ ਹੈ, ਮਨ ਬਿਰਤੀਆਂ ਇਕਾਗਰ ਕਰਕੇ ਸਰਵਣ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੇਵ ਗੰਧਾਰੀ ਮਹੱਲਾ ਪੰਜਵਾਂ। ਦੇਵ ਗੰਧਾਰੀ ਪੰਜਵਾਂ। ਦਰਸ਼ਨ ਨਾਮ ਕੋ ਮਨ ਆਛੈ, ਭਰਮ ਆਇਓ ਹੈ ਸਗਲ ਥਾਨ ਰੇ, ਆਹੇ ਪਰਿਓ ਸੰਤ ਪਾਛੈ। ਦਰਸ਼ਨ ਨਾਮ ਕੋ ਮਨ ਆਛੈ।
ਅੱਜ ਸਤਿਗੁਰੂ ਸਾਨੂੰ ਜਗਿਆਸੂ ਮੁਖ ਦੁਆਰਾ ਪਰਮੇਸ਼ਰ ਅੱਗੇ ਬੇਨਤੀਆਂ ਕਰਨ ਦਾ ਵਲ ਬਖਸ਼ਦੇ ਐ। ਜਗਿਆਸੂ ਮੁਖ ਦੁਆਰਾ ਸਤਿਗੁਰੂ ਜੀ ਅੱਜ ਸਾਨੂੰ ਫਰਮਾਉਂਦੇ ਐ ਕਿ ਦੇਵ ਗੰਧਾਰੀ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇਵ ਗੰਧਾਰੀ ਰਾਗ ਦੇ ਵਿੱਚ ਸਾਧ ਸੰਗਤ ਜੀ ਇਹ ਸ਼ਬਦ ਉਚਾਰਦੇ ਆ। ਅੱਗੇ ਆਪਾਂ ਪੜ੍ਹਨੇ ਆ ਕਿ ਜਿੱਥੇ ਰਾਗ ਦਾ ਨਾਮ ਆਉਂਦਾ ਹੈ, ਉਹਦੇ ਨਾਲ ਸਾਧ ਸੰਗਤ ਜੀ ਮਹੱਲਾ ਸ਼ਬਦ ਵੀ ਲਿਖਿਆ ਹੁੰਦਾ ਹੈ ਕਿ ਮਹੱਲਾ ਪਹਿਲਾ, ਮਹੱਲਾ ਦੂਜਾ, ਮਹੱਲਾ ਪੰਜਵਾਂ, ਮਹੱਲਾ ਨਾਵਾਂ। ਸੋ ਇੱਥੇ ਸਾਧ ਸੰਗਤ ਜੀ ਅੱਜ ਕੱਲਾ ਦੇਵ ਗੰਧਾਰੀ ਪੰਜਵਾਂ ਆਇਆ ਹੈ। ਇਹਦੇ ਵਿੱਚ ਕੋਈ ਸ਼ੰਕਾ ਨਹੀਂ ਕਰਨੀ, ਇਹ ਸਾਧ ਸੰਗਤ ਜੀ ਸ਼ੁੱਧ ਪਾਠ ਹੈ। ਇਹ ਨਹੀਂ ਸਮਝਣਾ ਕਿ ਸ਼ਾਇਦ ਕਦੇ ਭੁਲੇਖਾ ਲੱਗ ਗਿਆ ਹੋਵੇ ਤਾਂ ਮਹੱਲਾ ਰਹਿ ਗਿਆ ਹੋਵੇ। ਨਹੀਂ, ਇਹ ਜੋ ਕਰਤਾਰਪੁਰ ਸਾਹਿਬ ਵਾਲੀ ਬੀੜ ਹੈ ਉਹਦੇ ਵਿੱਚ ਵੀ ਇਉਂ ਹੈ ਦੇਵ ਗੰਧਾਰੀ ਪੰਜਵਾਂ। ਫਿਰ ਬਾਬਾ ਦੀਪ ਸਿੰਘ ਜੀ ਵਾਲਾ ਜੋ ਸਰੂਪ ਹੈ ਉਹਦੇ ਵਿੱਚ ਵੀ ਸਾਧ ਸੰਗਤ ਜੀ ਇਉਂ ਦੇਵ ਗੰਧਾਰੀ ਪੰਜਵਾਂ ਹੀ ਲਿਖਿਆ ਹੁੰਦਾ ਹੈ। ਇਹਦੇ ਵਿੱਚ ਕੋਈ ਸ਼ੰਕੇ ਵਾਲੀ ਗੱਲ ਨਹੀਂ। ਸੋ ਪਿੱਛੇ ਆਪਾਂ ਜਦੋਂ ਦੇਖਿਆ ਕਿ ਜਦੋਂ ਦੇਵ ਗੰਧਾਰੀ ਰਾਗ ਦੀ ਆਰੰਭਤਾ ਹੋਈ, ਉੱਥੇ ਵੀ ਸਾਧ ਸੰਗਤ ਜੀ ਇਕੱਲਾ ਕਿਤੇ ਦੇਵ ਗੰਧਾਰੀ ਲਿਖਿਆ ਹੁੰਦਾ ਸੀ, ਉੱਥੇ ਮਹੱਲਾ ਸ਼ਬਦ ਹੀ ਨਹੀਂ ਨਾਲ ਆਇਆ, ਨਾ ਪੰਜਵੇਂ ਪਾਤਸ਼ਾਹ ਦਾ ਜ਼ਿਕਰ। ਸੋ ਇੱਥੇ ਜੇ ਦੇਵ ਗੰਧਾਰੀ ਪੰਜਵਾਂ ਲਿਖਿਆ ਹੈ, ਇਹ ਸ਼ੁੱਧ ਹੈ। ਸਤਿਗੁਰੂ ਜੀ ਜਗਿਆਸੂ ਮੁਖ ਦੁਆਰਾ ਬੇਨਤੀ ਕਰਦੇ, ਦਰਸ਼ਨ ਨਾਮ ਕੋ ਮਨ ਆਛੈ। ਮਹਾਰਾਜ ਸਤਿਗੁਰੂ ਜੀ, ਆਪ ਜੀ ਦੇ ਦਰਸ਼ਨਾਂ ਨੂੰ, ਦਰਸ਼ਨ ਕਰਨ ਦਾ ਤੇ ਨਾਮ ਜਪਣ ਦਾ ਸਾਡਾ ਜਿਹੜਾ ਮਨ ਹੈ, ਇਹ ਇੱਛਾ ਕਰਦਾ ਹੈ। ਆਛਾ ਨਾਮ ਇੱਛਾ ਦਾ। ਸਾਡਾ ਮਨ ਚਾਹੁੰਦਾ ਹੈ ਕਿ ਆਪ ਜੀ ਦੇ ਦਰਸ਼ਨ ਕਰੀਏ, ਆਪ ਜੀ ਦੇ ਨਾਮ ਨੂੰ ਜਪੀਏ, ਤਾਂ ਜੋ ਸਾਡੀ ਕਲਿਆਣ ਹੋ ਜਾਵੇ। ਇਹ ਸਾਡੇ ਮਨ ਦੀ ਸ਼ੁਭ ਇੱਛਾ ਹੈ, ਇਹ ਸਾਡਾ ਮਨ ਚਾਹੁੰਦਾ ਹੈ। ਤੇ ਸਾਧ ਸੰਗਤ ਜੀ, ਦਰਸ਼ਨ ਕਰਨ ਦਾ ਲਾਭ ਸਤਿਗੁਰੂ ਜੀ ਨੇ ਆਪਾਂ ਨੂੰ ਗੁਰਬਾਣੀ ਦੇ ਵਿੱਚ ਦੱਸਿਆ ਹੈ। ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁਖ ਜਾਏ। ਕਿ ਜਦੋਂ ਸਤਿਗੁਰੂ ਜੀ ਦੇ ਦਰਸ਼ਨ ਹੋ ਜਾਣ, ਜੰਮਣ ਮਰਨ ਦਾ ਗੇੜ ਹੀ ਕੱਟਿਆ ਜਾਂਦਾ ਹੈ। ਤੇ ਜਿਨ੍ਹਾਂ ਨੇ ਗੁਰੂ ਕੇ ਪਿਆਰਿਆਂ ਨੇ ਪ੍ਰਤੱਖ ਸਤਿਗੁਰੂ ਜੀ ਦੇ ਦਰਸ਼ਨ ਕੀਤੇ ਹੋਣਗੇ, ਉਹ ਸਾਧ ਸੰਗਤ ਜੀ ਕੀ ਉਹਨਾਂ ਦੇ ਉੱਤੇ ਬਖਸ਼ਿਸ਼ਾਂ ਹੋਈਆਂ ਹੋਣਗੀਆਂ। ਅੱਜ ਆਪਾਂ ਵੀ ਭਾਵਨਾ ਬਣਾਈਏ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਉਹੀ ਸਰੂਪ ਨੇ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਹੀ ਰੂਪ ਨੇ। ਇਹਨਾਂ ਦੇ ਵਿੱਚ ਤੇ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਵਿੱਚ ਕੋਈ ਫਰਕ ਨਹੀਂ। ਸਤਿਗੁਰੂ ਜੀ ਉਹੀ ਸਰੂਪ ਨੇ। ਮਹਾਰਾਜ ਜੀ ਦੇ ਨਿਤਾ ਪ੍ਰਤੀ ਦਰਸ਼ਨ ਕਰਨੇ ਚਾਹੀਦੇ। ਜਦੋਂ ਆਪਾਂ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨੀ ਆ ਨਾ ਪੰਜਾਂ ਪਿਆਰਿਆਂ ਦੇ ਪਾਸਿਓਂ, ਤਾਂ ਉਸ ਵੇਲੇ ਪੰਜ ਪਿਆਰੇ ਸਾਨੂੰ ਇਹ ਹਦਾਇਤ ਕਰਦੇ ਆ, ਹੁਕਮ ਲਾਉਂਦੇ ਆ ਕਿ ਹਰੇਕ ਮਾਈ ਭਾਈ ਨੇ ਹਰ ਰੋਜ਼ ਅੰਮ੍ਰਿਤ ਵੇਲੇ ਤੇ ਸ਼ਾਮ ਨੂੰ ਦਿਹਾੜੀ ਦੇ ਵਿੱਚ ਘੱਟੋ ਘੱਟ ਦੋ ਵਾਰ ਦਰਸ਼ਨ ਜ਼ਰੂਰ ਕਰਨੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ। ਸਵੇਰੇ ਤੇ ਸ਼ਾਮ ਜ਼ਰੂਰ ਬਰ ਜ਼ਰੂਰ ਸਤਿਗੁਰੂ ਜੀ ਦੇ ਦਰਸ਼ਨ ਕਰਨੇ ਹੈ। ਜੇ ਕਿਸੇ ਵੇਲੇ ਕੋਈ ਮਜਬੂਰੀ ਬਣ ਜਾਵੇ ਤਾਂ ਇੱਕ ਵਾਰ ਘੱਟੋ ਘੱਟ ਸਤਿਗੁਰੂ ਜੀ ਦੇ ਜ਼ਰੂਰ ਦਰਸ਼ਨ ਕਰਕੇ ਆਉਣਾ ਹੈ। ਇਹਦੇ ਨਾਲ ਸਾਧ ਸੰਗਤ ਜੀ, ਜਿਹੜਾ ਤਨ ਮਨ ਏ, ਇਹ ਪਵਿੱਤਰ ਹੋ ਜਾਂਦਾ ਹੈ। ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਬਲਪ ਕਰੇ ਚਾਤ੍ਰਿਕ ਕੀ ਨਿਆਈ। ਸਾਡੇ ਮਨ ਦੇ ਵਿੱਚ ਇਹ ਇੱਛਾ ਹੋਣੀ ਚਾਹੀਦੀ ਹੈ ਕਿ ਸਤਿਗੁਰੂ ਜੀ, ਆਪ ਜੀ ਦੇ ਦਰਸ਼ਨ ਕਰ ਲਈਏ, ਆਪ ਜੀ ਦੇ ਦਰਸ਼ਨਾਂ ਨੂੰ ਸਾਡਾ ਮਨ ਲੋਚਦਾ ਹੈ। ਤੇ ਸਤਿਗੁਰੂ ਮਹਾਰਾਜ ਜੀ ਕਹਿੰਦੇ, ਭਾਈ ਜਿਹੜੇ ਦਰਸ਼ਨ ਕਰਕੇ ਜਾਂਦੇ ਆ, ਉਹਨਾਂ ਨੂੰ ਕੀ ਮਿਲਦਾ ਹੈ? ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁੱਖ ਜਾਏ। ਉਹਨਾਂ ਦੇ ਜੰਮਣ ਮਰਨ ਦੇ ਗੇੜ ਕੱਟੇ ਜਾਂਦੇ ਆ। ਇਹ ਵਡਿਆਈ ਹੈ ਸਤਿਗੁਰੂ ਮਹਾਰਾਜ ਜੀ ਦੀ। ਇੱਕ ਵਾਰ ਸਾਧ ਸੰਗਤ ਜੀ, ਜੋ ਦੁਆਪਰ ਯੁੱਗ ਦੇ ਵਿੱਚ ਪਾਂਡਵਾਂ ਦੇ ਵਿੱਚੋਂ ਵਿਚਕਾਰਲਾ ਪਾਂਡਵ ਜੋ ਸਾਧ ਸੰਗਤ ਜੀ ਅਰਜਨ ਹੋਇਆ ਹੈ। ਇਹ ਪੰਜ ਭਰਾ ਸੀ ਤੇ ਤੀਜੇ ਨੰਬਰ ਵਾਲਾ ਜਿਹੜਾ ਭਰਾ ਇਹਨਾਂ ਦਾ ਅਰਜਨ, ਉਹ ਇੱਕ ਦਿਨ ਮਨ ਦੇ ਵਿੱਚ ਸੋਚਦਾ ਹੈ ਕਿ ਭਗਵਾਨ ਕ੍ਰਿਸ਼ਨ ਜੀ ਦੇ ਨਾਲ ਮੇਰਾ ਬੜਾ ਪ੍ਰੇਮ ਰਿਹਾ ਹੈ, ਦਰਸ਼ਨ ਕੀਤਿਆਂ ਨੂੰ ਬੜਾ ਲੰਮਾ ਸਮਾਂ ਹੋ ਗਿਆ ਹੈ, ਕਿਉਂ ਨਾ ਜਾ ਕੇ ਤੇ ਭਗਵਾਨ ਜੀ ਦੇ ਦਰਸ਼ਨ ਕੀਤੇ ਜਾਣ, ਕਿ ਜਾ ਕੇ ਦਰਸ਼ਨ ਕਰਾਂਗਾ, ਕੋਈ ਸ਼ੁਭ ਸਿੱਖਿਆ ਪ੍ਰਾਪਤ ਹੋਵੇਗੀ। ਘਰੋਂ ਚੱਲ ਪਿਆ ਹੈ ਤੇ ਜਾਂਦਾ ਜਾਂਦਾ ਰਾਸਤੇ ਦੇ ਵਿੱਚ ਇੱਕ ਪਿੱਪਲ ਦੇ ਦਰਖਤ ਥੱਲੇ ਤਪਸਵੀ ਬੈਠਾ ਹੈ, ਉਹਨੂੰ ਮਿਲਿਆ। ਜਦੋਂ ਦੇਖਿਆ ਤੇ ਸੋਚਿਆ ਮਨਾ, ਇਹ ਸਾਧੂ ਇੱਥੇ ਬੈਠਾ ਹੈ, ਇਹਨੂੰ ਮਿਲਦਾ ਚੱਲ, ਕੀ ਪਤਾ ਕੁਝ ਚੰਗਾ ਹੀ ਸਿੱਖਣ ਨੂੰ ਮਿਲੇ, ਕਿ ਸਾਧੂਆਂ ਦੀ ਸੰਗਤ ਕਰਨ ਦੇ ਨਾਲ ਕਹਿੰਦੇ ਬੜਾ ਭਾਰੀ ਲਾਭ ਪ੍ਰਾਪਤ ਹੁੰਦਾ ਹੈ, ਚੱਲ ਇਹ ਸਾਧੂ ਨੂੰ ਮਿਲਦੇ ਜਾਂਦੇ ਆ। ਗਿਆ, ਜਾ ਕੇ ਪੁੱਛਿਆ ਮਹਾਤਮਾ ਨੂੰ, ਮਹਾਤਮਾ ਜੀ ਇੱਥੇ ਬੈਠੇ ਹੋ? ਕਹਿਣ ਲੱਗਾ, ਹਾਂ, ਤਪੱਸਿਆ ਪਿਆ ਕਰਨਾ ਆ। ਪੁੱਛਿਆ, ਕਾਹਦੇ ਵਾਸਤੇ? ਤਾਂ ਜੋ ਮੈਨੂੰ ਭਗਵਾਨ ਦੇ ਦਰਸ਼ਨ ਹੋ ਜਾਣ। ਠੀਕ ਹੈ, ਤੇ ਅਰਜਨ ਨੂੰ ਉਹ ਤਪਸਵੀ ਨੇ ਪੁੱਛਿਆ ਕਿ ਤੂੰ ਕਿੱਥੇ ਚੱਲਿਆ ਹੈ? ਕਹਿਣ ਲੱਗਾ ਕਿ ਮੈਂ ਪਾਂਡਵ ਹਾਂ, ਪਾਂਡਵਾਂ ਦੇ ਵਿੱਚੋਂ ਵਿਚਕਾਰਲਾ ਅਰਜਨ ਨਾਮ ਹੈ ਮੇਰਾ, ਤੇ ਫਿਰ ਮੈਂ ਭਗਵਾਨ ਕ੍ਰਿਸ਼ਨ ਜੀ ਦੇ ਦਰਸ਼ਨ ਕਰਨ ਵਾਸਤੇ ਚੱਲਿਆ ਹਾਂ। ਤੇ ਉਹ ਤਪਸਵੀ ਕਹਿਣ ਲੱਗਾ, ਚੱਲ ਜੇ ਤੂੰ ਭਗਵਾਨ ਦੇ ਦਰਸ਼ਨ ਕਰਨ ਵਾਸਤੇ ਚੱਲਿਆ ਹੈ ਨਾ, ਮੇਰਾ ਇੱਕ ਸੁਨੇਹਾ ਭਗਵਾਨ ਦੇ ਕੋਲ ਪਹੁੰਚਾ ਦੀਂ, ਕ੍ਰਿਸ਼ਨ ਜੀ ਦੇ ਕੋਲ, ਕਿ ਮੈਨੂੰ ਭਲਾ ਕਦੋਂ ਦਰਸ਼ਨ ਹੋਣਗੇ, ਕਿ ਮੇਰਾ ਸਮਾਂ ਕਦੋਂ ਆਵੇਗਾ ਦਰਸ਼ਨ ਕਰਨ ਦਾ। ਉਹ ਸਾਧੂ ਸਾਧ ਸੰਗਤ ਜੀ ਜਿਸ ਵੇਲੇ ਇੰਨੀ ਗੱਲ ਕਹਿ ਕੇ ਨਾ ਆਪ ਉੱਥੇ ਬੈਠ ਗਿਆ ਤੇ ਅਰਜਨ ਗਾਂਹ ਅੱਗੇ ਚਲਾ ਗਿਆ ਏ। ਜਾ ਕੇ ਭਗਵਾਨ ਕ੍ਰਿਸ਼ਨ ਜੀ ਨੂੰ ਮਿਲਿਆ, ਮਿਲ ਕੇ ਆਪਸ ਦੇ ਵਿੱਚ ਵਿਚਾਰਾਂ ਹੋਈਆਂ ਏ ਤੇ ਅਰਜਨ ਨੂੰ ਯਾਦ ਆ ਗਿਆ ਕਿ ਮੈਨੂੰ ਤਪਸਵੀ ਨੇ ਇੱਕ ਸਵਾਲ ਪਾਇਆ ਸੀ ਕਿ ਜਾ ਕੇ ਭਗਵਾਨ ਕ੍ਰਿਸ਼ਨ ਜੀ ਨੂੰ ਪੁੱਛੋ ਜੇ ਕਿ ਮੈਨੂੰ ਭਗਵਾਨ ਦੇ ਦਰਸ਼ਨ ਕਦੋਂ ਹੋਣਗੇ।
ਹੁਣ ਪੁੱਛ ਲਿਆ ਜਾ ਕੇ, ਕਹਿਣ ਲੱਗਾ, ਭਗਵਾਨ ਜੀ, ਉਹ ਤਪਸਵੀ ਨੂੰ ਭਲਾ ਕਦੋਂ ਦਰਸ਼ਨ ਹੋਣਗੇ? ਤੇ ਭਗਵਾਨ ਕ੍ਰਿਸ਼ਨ ਨੇ ਉੱਤਰ ਦਿੱਤਾ, ਉਹਨੂੰ ਜਾ ਕੇ ਕਹਿ ਦਈਂ, ਜਿੰਨੇ ਉਹ ਪਿੱਪਲ ਦੇ ਦਰਖਤ ਦੇ ਉੱਤੇ ਪੱਤੇ ਲੱਗੇ ਆ ਨਾ, ਇੰਨੇ ਜਨਮ ਹਜੇ ਹੋਰ ਉਹਨੂੰ ਧਾਰਨੇ ਪੈਣਗੇ, ਫੇਰ ਕਿਤੇ ਜਾ ਕੇ ਦਰਸ਼ਨ ਹੋਣੇ ਆ। ਹੁਣ ਭਗਵਾਨ ਦੇ ਦਰਸ਼ਨ ਕਰਕੇ ਅਰਜਨ ਜਦੋਂ ਵਾਪਸ ਆਇਆ, ਆ ਕੇ ਉਹ ਤਪਸਵੀ ਨੂੰ ਦੁਬਾਰੇ ਮਿਲਿਆ ਤੇ ਸਾਰੀ ਵਾਰਤਾ ਦੱਸੀ। ਕਹਿਣ ਲੱਗਾ ਕਿ ਭਗਵਾਨ ਜੀ ਨੇ ਇਹ ਗੱਲ ਆਖੀ ਹੈ ਕਿ ਜਿੰਨੇ ਇਹ ਪਿੱਪਲ ਦੇ ਦਰਖਤ ਦੇ ਪੱਤੇ ਐ, ਇੰਨੇ ਜਨਮ ਦੁਬਾਰੇ ਧਾਰੇਗਾ ਤੇ ਤਾਂ ਤੈਨੂੰ ਦਰਸ਼ਨ ਹੋਣਗੇ। ਉਹ ਸੁਣਦਿਆਂ ਸਾਰ ਸਾਧ ਸੰਗਤ ਜੀ ਉਹ ਤਪਸਵੀ ਨੱਚਣਾ ਸ਼ੁਰੂ ਕਰਤਾ ਹੈ, ਬੜਾ ਖੁਸ਼ ਹੋਇਆ। ਉਹ ਅਰਜਨ ਪੁੱਛਣ ਲੱਗਾ, ਕਹਿੰਦਾ ਤੈਨੂੰ ਤੇ ਦੁਖੀ ਹੋਣਾ ਚਾਹੀਦਾ ਹੈ ਕਿ ਐਨਾ ਹਜੇ ਸਮਾਂ ਲੰਮਾ ਪਿਆ ਹੈ, ਕਿੱਥੇ ਜਾ ਕੇ ਜਿੰਨੇ ਪੱਤੇ ਆ ਦੇਖ ਤੇ ਸਹੀ ਕਿਹੜਾ ਅੱਜ ਹੀ ਮੁੱਕ ਚੱਲੇ ਐ, ਇੰਨੇ ਜਨਮ ਹੋਰ ਧਾਰੇਗਾ ਫਿਰ ਕਿਤੇ ਜਾ ਕੇ ਭਗਵਾਨ ਦੇ ਤੈਨੂੰ ਦਰਸ਼ਨ ਹੋਣੇ ਐ, ਤੇ ਖੁਸ਼ ਕਾਹਤੋਂ ਹੋਣਾ ਹੈ, ਤੈਨੂੰ ਤੇ ਦੁਖੀ ਹੋਣਾ ਚਾਹੀਦਾ ਸੀ। ਉਹ ਤਪਸਵੀ ਕਹਿਣ ਲੱਗਾ ਕਿ ਦੇਖ ਭਲਿਆ, ਪਹਿਲੇ ਮੈਨੂੰ ਆਸ ਨਹੀਂ ਸੀ ਮੈਨੂੰ ਦਰਸ਼ਨ ਹੋਣਗੇ ਕਿ ਨਹੀਂ ਹੋਣਗੇ, ਜੇ ਹੋਣਗੇ ਪਤਾ ਨਹੀਂ ਕਦੋਂ ਜਾ ਕੇ ਹੋਣੇ ਨੇ। ਕਹਿੰਦਾ ਹੁਣ ਸਮਾਂ ਬੱਝਿਆ ਗਿਆ ਹੈ, ਹੁਣ ਮੈਨੂੰ ਪਤਾ ਯਕੀਨ ਤੇ ਹੋ ਗਿਆ ਨਾ ਕਿ ਦਰਸ਼ਨ ਹੋਣਗੇ ਜ਼ਰੂਰ, ਦੇਰ ਹੀ ਸਹੀ ਭਾਵੇਂ ਪਰ ਦਰਸ਼ਨ ਤੇ ਹੋਣਗੇ ਨਾ। ਪਰ ਇਸ ਕਰਕੇ ਸਾਧ ਸੰਗਤ ਜੀ ਮਹਾਰਾਜ ਕਹਿੰਦੇ ਭਾਈ ਸਿੱਖੋ, ਦਰਸ਼ਨ ਨਾਮ ਕੋ ਮਨ ਆਸ਼ੈ, ਕਿ ਸਾਡਾ ਉਹ ਪਰਮੇਸ਼ਰ ਦੇ ਦਰਸ਼ਨਾਂ ਨੂੰ, ਉਹਦੇ ਨਾਮ ਜਪਣ ਨੂੰ ਮਨ ਆਸ਼ਾ ਚਾਹੁੰਦਾ ਹੈ, ਤਾਂ ਜੋ ਸਾਡੀ ਕਲਿਆਣ ਹੋ ਜਾਵੇ, ਸਾਡਾ ਲੋਕ ਤੇ ਪਰਲੋਕ ਜਿਹੜਾ ਆ ਸੁਹੇਲਾ ਹੋ ਜਾਵੇ। ਭਰਮ ਆਇਓ ਹੈ ਸਗਲ ਥਾਨ ਰੇ, ਆਹੇ ਪਰਿਓ ਸੰਤ ਪਾਛੈ। ਹੇ ਵਾਹਿਗੁਰੂ ਜੀ, ਬੜੀਆਂ ਥਾਵਾਂ ਤੇ ਭਰਮ ਭਰਮ ਭਟਕ ਭਟਕ ਕੇ ਆ ਗਏ ਆ। ਸਗਲ ਥਾਨ ਰੇ, ਮੈਂ ਚਾਰੇ ਕੁੰਡਾ ਭਾਲੀਆਂ, ਚਾਰੇ ਕੁੰਡਾਂ ਦੇ ਵਿੱਚ ਭਾਲ ਭਾਲ ਕੇ ਆ ਗਿਆ ਆ। ਸਤਿਗੁਰੂ ਜੀ ਸਾਰੀਆਂ ਥਾਵਾਂ ਤੇ ਵੀ ਲੱਭ ਕੇ ਆ ਗਿਆ ਆ। ਆਹੇ ਪਰਿਓ ਸੰਤ ਪਾਛੈ, ਹੇ ਭਾਈ ਹੁਣ ਮੈਂ ਸੰਤਾਂ ਮਹਾਤਮਾ ਦੇ ਦੱਸੇ ਹੋਏ ਰਸਤੇ ਦੇ ਉੱਤੇ ਚੱਲ ਪਿਆ ਆ। ਜੋ ਸੰਤ ਮਹਾਤਮਾ ਸਾਨੂੰ ਰਸਤਾ ਦੱਸ ਕੇ ਗਏ ਐ, ਉਹਨਾਂ ਦੇ ਰਸਤੇ ਦੇ ਉੱਤੇ ਪੈ ਗਿਆ ਆ, ਤਾਂ ਜੋ ਉਹਨਾਂ ਦੇ ਦੱਸੇ ਹੋਏ ਰਾਹ ਦੇ ਉੱਤੇ ਚੱਲਣ ਦੇ ਨਾਲ ਮੇਰੀ ਕਲਿਆਣ ਹੋ ਜਾਵੇ। ਜਿਹੜੇ ਰਸਤੇ ਦੇ ਥਾਣੀ ਉਹ ਲੰਘ ਕੇ ਗਏ, ਉਹ ਰਸਤੇ ਦੇ ਉੱਤੇ ਚੱਲ ਕੇ ਜੇ ਮੈਂ ਵੀ ਜਾਵਾਂਗਾ ਤੇ ਮੇਰਾ ਵੀ ਭਲਾ ਹੋ ਜਾਵੇਗਾ। ਰਹਾਉ ਕਿਸ ਹੋ ਸੇਵੀ ਕਿਸ ਆਰਾਧੀ, ਜੋ ਦਿਸਟੈ ਸੋ ਗਾਛੈ। ਫਿਰ ਜਗਿਆਸੂ ਮੁਖ ਦੁਆਰਾ ਸਤਿਗੁਰੂ ਜੀ ਬਚਨ ਕਰਦੇ ਐ, ਹੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ, ਕਿਸ ਹੋ ਸੇਵੀ, ਕਿਹਦੀ ਮੈਂ ਸੇਵਾ ਕਰਾਂ, ਕਿਸ ਆਰਾਧੀ, ਕਿਹਦੀ ਮੈਂ ਆਰਾਧਨਾ ਕਰਾਂ। ਆਰਾਧੀ ਸਾਧ ਸੰਗਤ ਜੀ ਇੱਥੇ ਸ਼ਬਦ ਆਇਆ ਹੈ, ਆਰਾਧੀ ਨਾਮ ਹੈ ਆਰਾਧਨਾ ਦਾ।
ਕਿਹਦੀ ਆਰਾਧਨਾ ਕਰਨੀ, ਕਿਹਦੀ ਭਗਤੀ ਕਰਨੀ। ਹੁਣ ਕਈ ਸਾਧ ਸੰਗਤ ਜੀ ਸ਼ੰਕਾ ਕਰਦੇ ਆ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਪਵਿੱਤਰ ਗੁਰਬਾਣੀ, ਜਿਹਨੂੰ ਆਪਾਂ ਦਸਮ ਦੀ ਗੁਰਬਾਣੀ ਕਹਿ ਦਿੰਦੇ ਆ, ਉਹਦੇ ਵਿੱਚ ਜਦੋਂ ਸ਼ਬਦ ਆਉਂਦਾ ਨਾ, ਪੰਕਤੀ ਆਉਂਦੀ ਹੈ ਮਹਾਕਾਲ ਕਾਲ ਕਾ ਅਰਾਧੀ। ਉਹ ਦੂਜਾ ਪਾਠ ਕਾਲ ਕਾ ਇਕੱਠਾ ਹੈ, ਪਹਿਲਾ ਪਾਠ ਹੈ ਮਹਾਕਾਲ ਕਾਲ ਕਾ ਅਰਾਧੀ। ਕਾਲ ਵੱਖਰਾ ਹੈ ਤੇ ਕਾ ਵੱਖਰਾ ਹੈ, ਅਰਾਧੀ ਨਾਮ ਹੈ ਅਰਾਧਨ ਦਾ। ਹੁਣ ਉੱਥੇ ਕਈ ਸ਼ੰਕਾ ਕਰ ਲੈਂਦੇ ਹੈ ਕਿ ਮਹਾਰਾਜ ਨੇ ਆਖਿਆ ਹੈ ਕਿ ਮਹਾਕਾਲ ਕਾਲਕਾ, ਕਾਲਕਾ ਦੇਵੀ ਨੂੰ ਵੀ ਕਹਿ ਦਿੰਦੇ ਹੈ ਕਿ ਮਹਾਰਾਜ ਨੇ ਖਰੇ ਦੇਵੀ ਦੀ ਆਰਾਧਨਾ ਕੀਤੀ। ਪਰ ਸਾਧ ਸੰਗਤ ਜੀ, ਜਿਹੜੀ ਦੇਵੀ ਆਪ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰ ਦੇ ਵਿੱਚ ਆ ਕੇ ਝਾੜੂ ਦਿੰਦੀ ਹੈ, ਜਦੋਂ ਦੂਸਰੇ ਪਾਤਸ਼ਾਹ ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਕਰਤਾਰਪੁਰ ਸਾਹਿਬ ਪਹੁੰਚੇ, ਰਾਤ ਨੂੰ ਦੇਖਿਆ ਨਾ ਕਿ ਇੱਕ ਬੜੀ ਸੋਹਣੀ ਗਹਿਣਿਆਂ ਦੇ ਨਾਲ ਭਰੀ ਪਈ ਸਜੀ ਪਈ ਹੈ, ਲਾਲ ਰੰਗ ਦੇ ਵਸਤਰ ਪਾਏ ਹੈ, ਜਿਵੇਂ ਕੋਈ ਵਿਆਹੁਤਾ ਲੜਕੀ ਹੁੰਦੀ ਹੈ ਜਿਹਦਾ ਵਿਆਹ ਤਾਜ਼ਾ ਤਾਜ਼ਾ ਹੋਇਆ ਹੋਵੇ ਤੇ ਜਿਵੇਂ ਉਹ ਸੱਜ ਸਵਰ ਕੇ ਰਹਿੰਦੀ ਹੈ, ਇਉਂ ਸਾਧ ਸੰਗਤ ਜੀ ਬੜੇ ਗਹਿਣੇ ਪਾਏ, ਹਾਰ ਸ਼ਿੰਗਾਰ ਲਾਇਆ ਹੈ, ਲਾਲ ਸੁਰਖ ਕੱਪੜੇ ਪਾਏ ਹੈ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰ ਦੇ ਵਿੱਚ ਝਾੜੂ ਪਈ ਦਿੰਦੀ ਹੈ। ਤੇ ਦੂਸਰੇ ਪਾਤਸ਼ਾਹ ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਜਿਹੜੇ ਹਜੇ ਭਾਈ ਲਹਿਣਾ ਜੀ ਦੇ ਰੂਪ ਦੇ ਵਿੱਚ ਇਹ ਪੁੱਛਿਆ, ਬੀਬੀ ਕੌਣ ਹੈ ਤੂੰ, ਬੜਾ ਸੁੰਦਰ ਸਰੂਪ ਏ ਤੇਰਾ, ਬੜੀ ਚਮਕ ਦਮਕ ਏ, ਚਿਹਰੇ ਦੇ ਉੱਤੇ ਨੂਰ ਬੜਾ ਹੈ, ਅੱਧੀ ਰਾਤ ਨੂੰ ਝਾੜੂ ਪਈ ਦੇਣੀ ਹੈ, ਕੌਣ ਹੈ? ਤੇ ਉਹਨੇ ਦੱਸਿਆ ਕਿ ਮੈਂ ਦੇਵੀ ਹਾਂ। ਇੱਥੇ ਕਿਉਂ ਝਾੜੂ ਦੇ ਰਹੀ ਹੈ? ਅਖੇ ਜਿਹੜੇ ਲੋਕ ਮੇਰੇ ਕੋਲ ਕੋਈ ਖੈਰ ਮੰਗਣ ਵਾਸਤੇ ਆਉਂਦੇ ਐ, ਕੋਈ ਨਾ ਕੋਈ ਆਪਣੀ ਇੱਛਾ ਲੈ ਕੇ ਆਉਂਦੇ ਐ, ਤੇ ਉਹਨਾਂ ਦੀ ਇੱਛਾ ਪੂਰੀ ਕਰਨ ਵਾਸਤੇ ਮੈਂ ਉਹਨਾਂ ਵਾਸਤੇ ਪਦਾਰਥ ਇੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰ ਦੇ ਵਿੱਚੋਂ ਲੈ ਕੇ ਜਾਂਦੀ। ਤੇ ਸਾਧ ਸੰਗਤ ਜੀ, ਉਹ ਦੇਵੀ ਵੀ ਝਾੜੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰ ਦੇ ਵਿੱਚ ਲਾ ਰਹੀ ਹੈ। ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵਿੱਚ ਕੋਈ ਫਰਕ ਨਹੀਂ, ਉਹੀ ਸਰੂਪ ਨੇ, ਉਹੀ ਜੋਤ ਏ। ਫਿਰ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਭਲਾ ਕਿਵੇਂ ਦੇਵੀ ਨੂੰ ਪੂਜ ਸਕਦੇ ਹੈ? ਸੋ ਇਸ ਕਰਕੇ ਭਰਮਣਾ ਨਹੀਂ ਚਾਹੀਦਾ। ਉੱਥੇ ਬਚਨ ਆਉਂਦਾ ਹੈ ਮਹਾਕਾਲ ਕਾਲ ਕਾ ਅਰਾਧੀ। ਅਰਾਧੀ ਨਾਮ ਹੈ ਅਰਾਧਣ ਦਾ, ਭਗਤੀ ਕਰਨ ਦਾ। ਮਹਾਰਾਜ ਕਹਿੰਦੇ ਜੋ ਮਹਾਕਾਲ, ਜੋ ਕਾਲ ਦਾ ਵੀ ਕਾਲ ਏ, ਜਿਹੜਾ ਮੌਤ ਦਾ ਵੀ ਨਾਸ਼ ਕਰਨ ਵਾਲਾ, ਸਾਰਾ ਕੁਝ ਨਾਸ਼ ਕਰਨ ਵਾਲਾ, ਉਹ ਜੋ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਹੈ, ਉਹਦੀ ਅਸੀਂ ਆਰਾਧਨਾ ਕੀਤੀ। ਤੇ ਇੱਥੇ ਸਤਿਗੁਰੂ ਜੀ ਨੇ ਆਰਾਧੀ ਸ਼ਬਦ ਵਰਤਿਆ ਹੈ, ਕਿਸ ਹੋ ਸੇਵੀ ਕਿਸ ਆਰਾਧੀ। ਮਹਾਰਾਜ ਕਿਹਦੀ ਮੈਂ ਸੇਵਾ ਕਰਾਂ, ਕਿਹਦੀ ਆਰਾਧਨਾ ਕਰਾਂ, ਕਿਹਦੀ ਭਗਤੀ ਕਰਾਂ? ਜੋ ਦਿਸਟੈ ਸੋ ਗਾਛੈ, ਜੋ ਵੀ ਇੱਥੇ ਸੰਸਾਰ ਦੇ ਉੱਤੇ ਨਜ਼ਰ ਆ ਰਿਹਾ ਹੈ, ਇੱਕ ਆਪ ਤੋਂ ਸਿਵਾ ਬਾਕੀ ਸਾਰੇ ਦੇ ਸਾਰੇ ਗਾਛ ਹੈ, ਨਾਸ਼ ਹੋਣ ਵਾਲੇ।
ਇੱਥੋਂ ਚਲੇ ਜਾਣ ਵਾਲੇ ਹੈ, ਕੋਈ ਵੀ ਸਥਿਰ ਰਹਿਣ ਵਾਲਾ ਨਹੀਂ, ਸਾਰੇ ਅਖੀਰ ਨੂੰ ਨਾਸ਼ ਹੋ ਜਾਣਗੇ ਆਪੋ ਆਪਣੀ ਉਮਰਾਂ ਨੂੰ ਭੋਗ ਕੇ। ਸਾਧ ਸੰਗਤ ਕੀ ਸਰਨੀ ਪਰੀਐ, ਚਰਨ ਰੇਨ ਮਨ ਬਾਛੈ। ਤੇ ਸਤਿਗੁਰੂ ਮਹਾਰਾਜ ਗੁਰੂ ਰੂਪ ਹੋ ਕੇ ਜਗਿਆਸੂ ਨੇ ਜਿਹੜੀ ਬੇਨਤੀ ਕੀਤੀ ਨਾ ਕਿ ਮਹਾਰਾਜ ਕਿਹਨੂੰ ਅਰਾਧਾਂ, ਕਿਹਦੀ ਸੇਵਾ ਕਰਾਂ, ਕਿਹਦੀ ਭਗਤੀ ਕਰਾਂ, ਜੋ ਦਿਸਦਾ ਹੈ ਉਹ ਨਾਸ਼ ਹੋ ਜਾਂਦਾ ਹੈ। ਉਹਦਾ ਉੱਤਰ ਬਖਸ਼ਦੇ ਆ ਸਤਿਗੁਰੂ ਜੀ, ਕਹਿੰਦੇ ਕਿ ਭਾਈ ਸਿੱਖੋ, ਸਾਧ ਸੰਗਤ ਕੀ ਸਰਨੀ ਪਰੀਐ। ਜੋ ਸਤ ਸੰਗਤ ਹੈ ਨਾ, ਇਹ ਸਾਧੂ ਮਹਾਤਮਾਵਾਂ ਦੀ ਸੰਗਤ ਹੈ, ਇਹਨਾਂ ਦੀ ਸ਼ਰਨ ਵਿੱਚ ਪੈਣਾ ਚਾਹੀਦਾ ਹੈ, ਇਹਨਾਂ ਦੀ ਸ਼ਰਨ ਵਿੱਚ ਆਉਣਾ ਚਾਹੀਦਾ ਹੈ। ਰਾਤ ਦਿਹੈ ਨਿਤ ਗਾਵਦੇ, ਰਾਤ ਦਿਨ ਜਿਹੜੇ ਗਾਉਂਦੇ ਆ ਤੇ ਭੱਜ ਭੱਜ ਕੇ ਉੱਥੇ ਕਹਿੰਦੇ ਜਾਣਾ ਚਾਹੀਦਾ ਹੈ। ਉਡੀਕਣਾ ਨਹੀਂ ਚਾਹੀਦਾ ਕਿ ਰਾਤ ਦਾ ਸਮਾਂ ਹੈ, ਦਿਨ ਦਾ ਸਮਾਂ ਹੈ, ਹੁਣ ਜਾਵਾਂ ਕਿ ਨਾ ਜਾਵਾਂ। ਕਹਿੰਦੇ ਭੱਜ ਕੇ ਜਾਣਾ ਚਾਹੀਦਾ ਹੈ। ਸਤ ਸੰਗਤ ਜਿੱਥੇ ਹੁੰਦੀ ਹੋਵੇ ਉੱਥੇ ਹਮੇਸ਼ਾ ਪਹੁੰਚ ਜਾਣਾ ਚਾਹੀਦਾ ਹੈ। ਕਿਉਂ? ਸਾਧ ਸੰਗਤ ਕੀ ਸਰਨੀ ਪਰੀਐ। ਭਾਈ ਜਦੋਂ ਸਾਧੂਆਂ ਦੀ ਸੰਗਤ ਦੀ ਸ਼ਰਨ ਵਿੱਚ ਪੈ ਜਾਵਾਂਗੇ, ਚਰਨ ਰੇਨ ਮਨ ਬਚ, ਇਹੋ ਜਿਹੇ ਸੰਤਾਂ ਮਹਾਤਮਾਵਾਂ ਦੀ ਜਦੋਂ ਧੂੜੀ ਨੂੰ ਬਾਛਾਂਗੇ, ਲੋਚਾਂਗੇ, ਇੱਛਾ ਕਰਾਂਗੇ, ਤਾਂ ਸਾਧ ਸੰਗਤ ਜੀ ਕਲਿਆਣ ਹੋ ਜਾਵੇਗੀ ਇਹ ਸੰਸਾਰ ਸਮੁੰਦਰ ਤੋਂ। ਇਹ ਸੰਸਾਰ ਸਮੁੰਦਰ ਤੋਂ ਸਹਿਜੇ ਹੀ ਤਰ ਜਾਵਾਂਗੇ। ਜਿਵੇਂ ਹੋਰ ਪਿਛਲੇ ਸਮਿਆਂ ਦੇ ਵਿੱਚ ਜਿਹੜੇ ਸਤ ਸੰਗਤ ਦਾ ਲੜ ਫੜਦੇ ਰਹੇ ਆ, ਜਿਨ੍ਹਾਂ ਨੇ ਸਾਧੂਆਂ ਦੀ ਸੰਗਤ ਕੀਤੀ, ਮਹਾਤਮਾਵਾਂ ਦੀ ਸੰਗਤ ਕੀਤੀ, ਉਹ ਸਾਧ ਸੰਗਤ ਜੀ ਇਹ ਸੰਸਾਰ ਤੋਂ ਤਰ ਗਏ। ਜਿਨ੍ਹਾਂ ਨੇ ਸਤ ਸੰਗਤ ਦੇ ਵਿੱਚ ਆ ਕੇ ਆਪਣਾ ਸਮਾਂ ਬਤੀਤ ਕੀਤਾ, ਉਹ ਇਹ ਸੰਸਾਰ ਸਮੁੰਦਰ ਦੇ ਵਿੱਚ ਆਪਣਾ ਜੀਵਨ ਸਫਲਾ ਕਰਕੇ ਚਲੇ ਗਏ ਆ। ਜਿਹਨੂੰ ਲੋਕ ਸੱਜਣ ਠੱਗ ਕਹਿੰਦੇ ਸੀ, ਜਦੋਂ ਸਾਧੂ ਮਹਾਤਮਾ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸੰਗਤ ਹੋਈ, ਉਹ ਸਾਧ ਸੰਗਤ ਜੀ ਠੱਗ ਤੋਂ ਸੱਜਣ ਬਣ ਗਿਆ। ਫਿਰ ਜਿਹੜਾ ਕੌਡਾ ਰਾਖਸ਼ ਸੀ, ਜਿਹਦੀ ਰਾਖਸ਼ਾਂ ਵਾਲੀ ਬੁੱਧੀ ਸੀ, ਰਾਖਸ਼ੀ ਜੂਨੀ ਰਾਖਸ਼ਾਂ ਦੀ ਸੀ, ਉਹ ਵੀ ਸਾਧ ਸੰਗਤ ਜੀ ਕੌਡੇ ਦਾ ਵੀ ਉਧਾਰ ਹੋ ਗਿਆ। ਹੋਰ ਜਿਹੜਾ ਭੂਮੀਆਂ ਚੋਰ ਵੱਜਦਾ ਸੀ, ਉਹ ਵੀ ਭਾਈ ਭੂਮੀਆਂ ਬਣਿਆ। ਫਿਰ ਜਿਹੜੇ ਧਾੜਵੀ ਵੱਜਦੇ ਸਨ ਸਾਧ ਸੰਗਤ ਜੀ, ਉਹ ਵੀ ਗੁਰੂ ਕੇ ਪਿਆਰੇ ਸਾਧੂਆਂ ਦੀ ਸੰਗਤ ਦੇ ਵਿੱਚ ਆਉਣ ਕਰਕੇ ਉਹਨਾਂ ਦਾ ਵੀ ਉਧਾਰ ਹੋ ਗਿਆ। ਬਾਬਾ ਬਿਧੀ ਚੰਦ ਜੀ ਜਿਹੜੇ ਸਾਧ ਸੰਗਤ ਜੀ ਚੋਰੀਆਂ ਕਰਦੇ ਸਨ, ਉਹ ਚੋਰਾਂ ਦੇ ਨਾਲ ਰਲ ਕੇ ਚੋਰੀਆਂ ਕਰਨੀਆਂ, ਉਹ ਬਾਬਾ ਬਿਧੀ ਚੰਦ ਜੀ ਨੂੰ ਭਾਈ ਅਦਲੀ ਜੀ ਦਾ ਸੰਗ ਹੋਇਆ ਤੇ ਉਹ ਸਾਧੂ ਦੇ ਸੰਗ ਦੇ ਕਰਕੇ ਭਾਈ ਬਿਧੀ ਚੰਦ ਜੀ ਬਣੇ। ਤੇ ਮਹਾਰਾਜ ਨੇ ਵਰ ਦਿੱਤਾ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਕਿ ਬਾਬਾ ਬਿਧੀ ਚੰਦ ਜੀ ਤੁਸੀਂ ਸਾਡੇ ਸੀਨੇ ਹੋ, ਸਾਡੇ ਛਾਤੀ ਹੋ, ਸਾਡੇ ਹਿਰਦੇ ਹੋ। ਸੋ ਸਾਧੂਆਂ ਦੀ ਸੰਗਤ ਦੇ ਵਿੱਚ ਪੈਣ ਕਰਕੇ ਭਾਈ ਸਾਰਿਆਂ ਦਾ ਉਧਾਰ ਹੋ ਜਾਂਦਾ ਹੈ। ਚਰਨ ਰੇਨ ਮਨ ਬਾਛੈ, ਮਹਾਰਾਜ ਆਪ ਜੀ ਦੇ ਚਰਨਾਂ ਦੀ ਧੂੜੀ ਅਸੀਂ ਬਾਛਦੇ ਹਾਂ, ਚਾਹੁੰਦੇ ਹਾਂ। ਜੁਗਤ ਨਾ ਜਾਣਾ ਗੁਣ ਨਹੀਂ ਕੋਈ, ਮਹਾ ਦੁੱਤਰ ਮਾਏ ਆਛੈ। ਫਿਰ ਅੱਗੇ ਸਤਿਗੁਰੂ ਜੀ ਬੇਨਤੀ ਕਰਨੀ ਸਿਖਾਉਂਦੇ ਆ ਜਗਿਆਸੂ ਨੂੰ।
ਕਿ ਬੇਨਤੀ ਕਿਵੇਂ ਉਹ ਪਰਮੇਸ਼ਰ ਅੱਗੇ ਕਰਨੀ ਹੈ। ਜੁਗਤ ਨਾ ਜਾਣਾ। ਮਹਾਰਾਜ, ਮੈਂ ਕੋਈ ਜੁਗਤੀ ਨਹੀਂ ਜਾਣਦਾ ਕਿ ਇਹ ਸੰਸਾਰ ਤੋਂ ਮੈਂ ਪਾਰ ਉਤਰ ਜਾਵਾਂ, ਇਹ ਸੰਸਾਰ ਤੋਂ ਮੇਰਾ ਬਚਾਅ ਹੋ ਜਾਵੇ। ਮੈਨੂੰ ਕੋਈ ਜੁਗਤੀ ਆਉਂਦੀ ਨਹੀਂ, ਗੁਣ ਨਹੀਂ ਕੋਈ, ਮੇਰੇ ਵਿੱਚ ਕੋਈ ਗੁਣ ਹੈ ਹੀ ਨਹੀਂ, ਔਗਣ ਹੀ ਔਗਣ ਨਜ਼ਰ ਆਉਂਦੇ ਐ। ਕੋਈ ਇੱਕ ਗੁਣ ਵੀ ਕਹਿ ਦਵੇ, ਉਹ ਇੱਕ ਗੁਣ ਵੀ ਮੇਰੇ ਵਿੱਚ ਨਹੀਂ। ਹਉ ਅਪਰਾਧੀ ਗੁਨਹਗਾਰ ਹਉ ਬੇਮੁਖ ਬੰਦਾ, ਚੋਰ ਜਾਰ ਜੁਆਰ ਹੋ ਭਰ ਕਰ ਜੋ ਹੰਦਾ, ਨਿੰਦਕ ਦੁਸ਼ਟ ਹਰਾਮ ਖੋਰ ਠੱਗ ਦੇਸ ਠਗੰਦਾ, ਕਾਮ ਕ੍ਰੋਧ ਅਰ ਲੋਭ ਮੋਹ ਅਹੰਕਾਰ ਕਰੰਦਾ, ਮਿਸਬਾਸ ਘਾਤੀ ਅਕਿਰਤ ਘਣ ਮੈਂ ਕੋ ਨਾ ਰਖੰਦਾ, ਸਿਮਰ ਮੁਰੀਦਾ ਢਾਡੀਆ ਸਤਿਗੁਰ ਬਖਸ਼ੰਦਾ। ਇਹ ਸਾਧ ਸੰਗਤ ਜੀ, ਭਾਈ ਗੁਰਦਾਸ ਜੀ ਨੇ ਵੱਡੇ ਔਗਣ ਦੱਸੇ ਆ ਵੀ 21 ਜਿਹੜੇ ਔਗਣ ਨੇ ਨਾ, ਕਿ ਮਹਾਰਾਜ ਇੰਨੇ ਵੱਡੇ ਮੇਰੇ ਵਿੱਚ ਔਗਣ ਨੇ। ਮੈਂ ਜੇ ਆਖਾਂ ਕਿ ਬੜਾ ਮਹਾਤਮਾ, ਨਹੀਂ ਸਤਿਗੁਰੂ ਜੀ, ਅਪਰਾਧੀ ਹਾਂ। ਹਉ ਅਪਰਾਧੀ ਗੁਨਹਗਾਰ, ਬੜਾ ਵੱਡਾ ਗੁਨਹਗਾਰ ਹਾਂ, ਬੇਮੁਖ ਹਾਂ, ਚੋਰ ਹਾਂ, ਜੁਆਰ ਹਾਂ, ਇਹੋ ਜਿਹੇ ਵੱਡੇ ਵੱਡੇ ਮੇਰੇ ਵਿੱਚ ਔਗਣ ਨੇ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵਹੁ, ਡੁੱਬਦੇ ਪੱਥਰ ਤਾਰੇ। ਜੀਅੜਾ ਅਗਰ ਬਰਾਬਰ ਤਪੈ, ਭੀਤਰ ਵਗੈ ਕਾਤੀ, ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਮਹਾਰਾਜ, ਇਹੋ ਜਿਹੇ ਵੱਡੇ ਵੱਡੇ ਔਗਣ ਨੇ, ਜਿਵੇਂ ਭਾਰੀ ਪੱਥਰ ਜਿਹੜਾ ਹੋਵੇ ਉਹ ਸਮੁੰਦਰ ਦੇ ਵਿੱਚ ਡੁੱਬ ਜਾਂਦਾ ਹੈ, ਗੋਤੇ ਖਾ ਜਾਂਦਾ ਹੈ। ਇਉਂ ਸਤਿਗੁਰੂ ਜੀ ਮੇਰੇ ਏਡੇ ਭਾਰੀ ਔਗਣ ਨੇ, ਮੈਂ ਇਹ ਸੰਸਾਰ ਸਮੁੰਦਰ ਦੇ ਵਿੱਚ ਸਹਿਜੇ ਹੀ ਡੁੱਬ ਜਾਵਾਂਗਾ, ਕਿਰਪਾ ਕਰਕੇ ਮੈਨੂੰ ਬਖਸ਼ ਲਓ। ਤੇ ਮਹਾਰਾਜ ਇੱਥੇ ਉਹੀ ਬਚਨ ਕਰਦੇ ਕਿ ਉਹ ਪਰਮੇਸ਼ਰ ਦੇ ਅੱਗੇ ਭਾਈ ਬੇਨਤੀ ਕਿਵੇਂ ਕਰਨੀ। ਗੁਣ ਨਹੀਂ ਕੋਈ, ਮੇਰੇ ਵਿੱਚ ਕੋਈ ਗੁਣ ਹੈ ਹੀ ਨਹੀਂ, ਔਗਣਾਂ ਦੇ ਨਾਲ ਹੀ ਮੈਂ ਭਰਿਆ ਪਿਆ ਆ। ਫਰੀਦਾ ਗੁਣਹੀ ਮੈਂ ਭਰਿਆ, ਲੋਕ ਕਹੈ ਦਰਵੇਸ਼। ਕਿ ਮਹਾਰਾਜ ਮੈਂ ਤੇ ਔਗਣਾਂ ਦੇ ਨਾਲ ਭਰਿਆ ਆ, ਪਰ ਲੋਕ ਦਰਵੇਸ਼ ਕਹਿ ਕੇ ਬੁਲਾਉਂਦੇ ਆ। ਤੇ ਸਤਿਗੁਰੂ ਜੀ ਕਹਿੰਦੇ ਮਹਾ ਦੁੱਤਰ ਮਾਏ ਆਛੈ, ਫਿਰ ਇਹ ਜਿਹੜੀ ਬਹੁਤੀ ਕਠਨ ਮਾਇਆ ਹੈ ਨਾ, ਇਹ ਬੜੀ ਜ਼ਿਆਦਾ ਕਠਨ, ਤਰੇ ਹੀ ਨਹੀਂ ਜਾ ਸਕਦੀ। ਮਹਾ ਦੁੱਤਰ ਬੜੀ ਕਰੜੀ ਹੈ, ਮਾਏ ਆਛੈ, ਕਿਵੇਂ ਇਹਨੂੰ ਆਪਾਂ ਪਾਰ ਕਰ ਸਕਦੇ ਹਾਂ ਸਤਿਗੁਰੂ ਮਹਾਰਾਜ ਜੀ? ਇਹਨੂੰ ਤਾਰਿਆ ਨਹੀਂ ਜਾ ਸਕਦਾ, ਪਾਰ ਨਹੀਂ ਇਹ ਤੋਂ ਉਤਰਿਆ ਜਾ ਸਕਦਾ। ਫਿਰ ਮਾਇਆ ਕਹਿੰਦੇ ਆ ਜਿਹੜੀ ਪਰਮੇਸ਼ਰ ਦੇ ਨਾਲੋਂ ਤੋੜ ਦਵੇ। ਮਾਇਆ ਸ਼ੈ ਜਿਹੜੀ ਬੰਦੇ ਨੂੰ ਸ਼ੈ ਨਾਸ਼ ਕਰਨ ਵਾਲੀ ਹੈ, ਪਰਮੇਸ਼ਰ ਨਾਲੋਂ ਭਗਤੀ ਨਾਲੋਂ ਤੋੜ ਕੇ ਜੋ ਬੰਦੇ ਦਾ ਨਾਸ਼ ਕਰ ਦੇਵੇ, ਉਹਦਾ ਨਾਮ ਸਾਧ ਸੰਗਤ ਜੀ ਮਾਇਆ ਹੈ।
ਮਾਇਆ ਕੋਈ ਧਨ ਦਾ ਨਾਮ ਨਹੀਂ, ਕਿਸੇ ਸੰਪਤੀ ਦਾ ਨਾਮ ਨਹੀਂ, ਕਿਸੇ ਜਾਇਦਾਦ ਦਾ ਨਾਮ ਨਹੀਂ, ਧੀਆਂ ਪੁੱਤਰਾਂ ਦਾ ਨਾਮ ਨਹੀਂ। ਮਾਇਆ ਉਹਨੂੰ ਕਹਿ ਦਿੰਦੇ ਐ ਜਿਹੜੀ ਚੀਜ਼ ਪਰਮੇਸ਼ਰ ਤੋਂ ਭੁਲਾ ਦੇਵੇ ਬੰਦੇ ਨੂੰ। ਉਹ ਕੋਈ ਵੀ ਹੋ ਸਕਦੀ ਹੈ, ਉਹ ਧੀਆਂ ਪੁੱਤਰ ਵੀ ਹੋ ਸਕਦੇ ਐ, ਉਹ ਮਾਂ ਪਿਓ ਵੀ ਹੋ ਸਕਦਾ ਹੈ, ਭੈਣ ਭਰਾ ਵੀ ਹੋ ਸਕਦੇ ਐ। ਜੋ ਆਪਾਂ ਇਹ ਦਮੜੇ ਵੇਖਦੇ ਆ, ਇਹ ਦਮੜੇ ਵੀ ਜਿਹਨੂੰ ਧਨ ਕਹਿ ਦਿੰਦੇ ਐ, ਕੋਈ ਸੰਪਤੀ ਵੀ ਹੋ ਸਕਦੀ ਹੈ, ਜਿਹਦੇ ਨਾਲ ਸਾਧ ਸੰਗਤ ਜੀ ਬੰਦੇ ਦਾ ਮਨ ਵਿਚਲਿਤ ਹੋ ਜਾਂਦਾ ਹੈ, ਲਾਲਚੀ ਬਣ ਜਾਂਦਾ ਹੈ ਬੰਦਾ, ਇਹੋ ਜਿਹਾ ਸੁਭਾਅ ਪੈਦਾ ਹੋ ਜਾਂਦਾ ਹੈ ਕਿ ਪਰਮੇਸ਼ਰ ਵੱਲੋਂ ਭੁੱਲ ਹੀ ਜਾਂਦਾ ਹੈ। ਇਉਂ ਜਿਹੜੀ ਚੀਜ਼ ਪਰਮੇਸ਼ਰ ਦੇ ਨਾਲੋਂ ਤੋੜ ਦਵੇ, ਉਹਦਾ ਨਾਮ ਮਾਇਆ ਹੈ। ਸਤਿਗੁਰੂ ਜੀ, ਇਹ ਜਿਹੜੀ ਮਾਇਆ ਹੈ ਬੜੀ ਕਠਿਨ ਤਰਨ ਵਾਲੀ ਏ, ਇਹ ਬੰਦੇ ਦਾ ਨਾਸ਼ ਕਰਨ ਵਾਲੀ ਹੈ। ਆਏ ਪਇਓ ਨਾਨਕ ਗੁਰ ਚਰਨੀ, ਤੋ ਉਤਰੀ ਸਗਲ ਦੁਰਾਛੈ। ਤੇ ਸਤਿਗੁਰੂ ਕਹਿੰਦੇ, ਭਾਈ ਸਿੱਖਾ, ਇਹ ਮਾਇਆ ਤੋਂ ਬਚਿਆ ਕਿਵੇਂ ਜਾ ਸਕਦਾ ਹੈ? ਕਿਵੇਂ ਉਹ ਪਰਮੇਸ਼ਰ ਦੀ ਭਜਨ ਬੰਦਗੀ ਦੇ ਵਿੱਚ ਲੱਗਾ ਜਾ ਸਕਦਾ ਹੈ? ਆਏ ਪਇਓ ਨਾਨਕ ਗੁਰ ਚਰਨੀ। ਜਦੋਂ ਭਾਈ ਆ ਕੇ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਪੈ ਜਾਵੋਗੇ, ਤਾਂ ਉਤਰੀ ਸਗਲ ਦੁਰਾਛੈ, ਤਾਂ ਫਿਰ ਸਾਰੀ ਦੀ ਸਾਰੀ ਜਿਹੜੀ ਦੁਰ ਨਾਮ ਹੈ ਭੈੜੀ, ਆਛੈ ਨਾਮ ਹੈ ਇੱਛਾਵਾਂ ਦਾ, ਜਿੰਨੀਆਂ ਵੀ ਭੈੜੀਆਂ ਇੱਛਾਵਾਂ ਨੇ ਨਾ, ਉਹ ਸਾਰੀਆਂ ਦੀਆਂ ਸਾਰੀਆਂ ਭਾਈ ਦੂਰ ਹੋ ਜਾਣਗੀਆਂ, ਲਹਿ ਜਾਣਗੀਆਂ। ਕਦੋਂ? ਆਏ ਪਇਓ ਨਾਨਕ ਗੁਰ ਚਰਨੀ, ਜਦੋਂ ਸਤਿਗੁਰੂ ਮਹਾਰਾਜ ਜੀ ਦੇ ਚਰਨੀ ਆ ਕੇ ਪੈ ਜਾਵਾਂਗੇ, ਜਦੋਂ ਸਤਿਗੁਰੂ ਮਹਾਰਾਜ ਜੀ ਦੇ ਆ ਕੇ ਲੜ ਲੱਗ ਜਾਵਾਂਗੇ, ਫਿਰ ਇਹ ਸਾਰੀਆਂ ਦੀਆਂ ਸਾਰੀਆਂ ਸਾਧ ਸੰਗਤ ਜੀ ਦੁਰ ਆਛੈ, ਜਿੰਨੀਆਂ ਵੀ ਭੈੜੀਆਂ ਇੱਛਾਵਾਂ ਨੇ, ਇਹ ਦੂਰ ਹੋ ਜਾਣਗੀਆਂ, ਬੰਦਾ ਸੁਰਖਰੂ ਹੋ ਜਾਂਦਾ ਹੈ ਸਾਧ ਸੰਗਤ ਜੀ। ਇਉਂ ਮਹਾਰਾਜ ਨੇ ਇਹ ਸਾਨੂੰ ਅੱਜ ਸਿੱਖਿਆ ਦਿੱਤੀ, ਭਾਈ ਸਿੱਖੋ, ਉਹ ਪਰਮੇਸ਼ਰ ਦੇ ਸ਼ਰਨ ਵਿੱਚ ਰਹਿਣਾ ਚਾਹੀਦਾ ਹੈ, ਉਹ ਪਰਮੇਸ਼ਰ ਦੀ ਭਜਨ ਬੰਦਗੀ ਕਰਨੀ ਚਾਹੀਦੀ ਹੈ, ਉਹ ਪਰਮੇਸ਼ਰ ਦੇ ਹਮੇਸ਼ਾ ਦਰਸ਼ਨ ਕਰਦੇ ਰਹਿਣਾ ਚਾਹੀਦਾ ਹੈ, ਉਹ ਪਰਮੇਸ਼ਰ ਦਾ ਹਮੇਸ਼ਾ ਨਾਮ ਜਪਦੇ ਰਹਿਣਾ ਚਾਹੀਦਾ ਹੈ, ਤਾਂ ਹੀ ਇਹ ਸੰਸਾਰ ਸਮੁੰਦਰ ਤੋਂ ਤਰਿਆ ਜਾ ਸਕਦਾ ਹੈ, ਤਾਂ ਹੀ ਕਲਿਆਣ ਹੋਵੇਗੀ। ਸੋ ਸਾਧ ਸੰਗਤ ਜੀ, ਮਹਾਰਾਜ ਨੇ ਇੱਥੇ ਉਪਦੇਸ਼ ਅੱਜ ਦਰਸ਼ਨ ਕਰਨ ਦਾ ਬਖਸ਼ਿਆ ਹੈ ਕਿ ਮਹਾਰਾਜ ਆਪ ਜੀ ਦੇ ਦਰਸ਼ਨ ਕਰਨ ਦੇ ਨਾਲ ਸਾਡਾ ਜੀਵਨ ਸਫਲਾ ਹੋ ਜਾਂਦਾ ਹੈ। ਜਿਵੇਂ ਕੋਈ ਕੜਾਹੀ ਹੁੰਦੀ ਹੈ ਨਾ ਸਾਧ ਸੰਗਤ ਜੀ, ਉਹਨੂੰ ਕੁੰਡੇ ਲੱਗੇ ਹੁੰਦੇ ਹੈ, ਉਹ ਕੁੰਡਿਆਂ ਦੋਵਾਂ ਨੂੰ ਫੜ ਕੇ ਆਪਾਂ ਜੇ ਚੱਕੀਏ ਤੇ ਸਾਰੀ ਦੀ ਸਾਰੀ ਕੜਾਹੀ ਚੱਕੀ ਜਾਂਦੀ ਨਾਲ ਹੀ, ਫਿਰ ਬਹੁਤੀ ਮਿਹਨਤ ਨਹੀਂ ਕਰਨੀ ਪੈਂਦੀ। ਤੇ ਜੇ ਕੁੰਡੇ ਨਾ ਹੋਣ ਫਿਰ ਸਾਰੀ ਕੜਾਹੀ ਨੂੰ ਜੱਫਾ ਪਾ ਕੇ ਚੱਕਣਾ ਔਖਾ ਹੋ ਜਾਂਦਾ ਹੈ, ਪਰ ਜੇ ਕੁੰਡਿਆਂ ਨੂੰ ਫੜ ਕੇ ਚੱਕੀਏ ਤੇ ਸਹਿਜੇ ਹੀ ਸਾਰੀ ਕੜਾਹੀ ਚੱਕੀ ਜਾਂਦੀ ਹੈ, ਉਹ ਵਿਚਕਾਰ ਵਾਲਾ ਹਿੱਸਾ ਵੀ ਨਾਲ ਹੀ ਕੁੰਡਿਆਂ ਦੇ ਚੱਕਿਆ ਜਾਂਦਾ ਹੈ। ਇਉਂ ਸਵੇਰੇ ਅੰਮ੍ਰਿਤ ਵੇਲੇ ਤੇ ਸ਼ਾਮ ਨੂੰ ਜੋ ਸਤ ਸੰਗਤ ਕਰਨੀ ਹੈ ਗ੍ਰਸਤ ਧਰਮ ਦੇ ਵਿੱਚ ਰਹਿ ਕੇ ਸਾਧ ਸੰਗਤ ਜੀ, ਉਹ ਕੜਾਹੀ ਦੀ ਤਰ੍ਹਾਂ ਹੈ। ਜਿਵੇਂ ਸਵੇਰਾ ਤੇ ਸ਼ਾਮ ਦਾ ਜੋ ਸਮਾਂ ਹੈ ਨਾ, ਇਹ ਕੁੰਡਿਆਂ ਦੀ ਤਰ੍ਹਾਂ ਹੈ।
ਜੇ ਸਵੇਰ ਦਾ ਤੇ ਸ਼ਾਮ ਦਾ ਸਮਾਂ ਸਾਂਭ ਲਿਆ ਜਾਵੇ ਤਾਂ ਵਿੱਚ ਵਾਲਾ ਜਿਹੜਾ ਸਮਾਂ ਹੈ ਉਹ ਆਪਣੇ ਆਪ ਸਾਧ ਸੰਗਤ ਜੀ ਸਾਰਾ ਸਫਲਾ ਹੋ ਜਾਂਦਾ ਹੈ। ਉਹ ਓਨੇ ਕੁ ਦੇ ਨਾਲ ਹੀ ਸਾਰਾ ਸਮਾਂ ਜਿਹੜਾ ਹੈ ਉਹ ਸਾਧ ਸੰਗਤ ਜੀ ਆਪਣੇ ਆਪ ਵਿੱਚ ਬਰਾਬਰ ਜਿਹਾ ਚੱਲ ਜਾਂਦਾ ਕੰਮ। ਬਸ ਸਵੇਰੇ ਸ਼ਾਮ ਸਤਿਗੁਰੂ ਜੀ ਦੇ ਦਰਸ਼ਨ ਕਰਨ ਦੇ ਨਾਲ, ਸਤ ਸੰਗਤ ਕਰਨ ਦੇ ਨਾਲ। ਜਿਵੇਂ ਦੋ ਕੁੰਡਿਆਂ ਨੂੰ ਫੜ ਕੇ ਸਹਿਜੇ ਹੀ ਕੋਈ ਭਾਂਡਾ ਚੱਕ ਲਈਦਾ, ਉਵੇਂ ਸਵੇਰੇ ਤੇ ਸ਼ਾਮ ਦੇ ਸਮੇਂ ਜਿਹੜੀ ਸਤ ਸੰਗਤ ਕਰ ਲਈਏ, ਉਹਦੇ ਆਸਰੇ ਬੰਦੇ ਦਾ ਸਾਰਾ ਦਾ ਸਾਰਾ ਸਾਧ ਸੰਗਤ ਜੀ ਜਿਹੜਾ ਦਿਨ ਹੈ ਉਹ ਸਫਲਾ ਚਲਾ ਜਾਂਦਾ ਹੈ। ਸੋ ਇਹ ਮਹਾਰਾਜ ਜੀ ਨੇ ਅੱਜ ਸਾਡੇ ਤਾਈਂ ਕਲਿਆਣਕਾਰੀ ਉਪਦੇਸ਼ ਬਖਸ਼ਿਆ ਹੈ। ਮਹਾਰਾਜ ਜੀ ਦੇ ਪਵਿੱਤਰ ਸ਼ਬਦ ਦੀ ਵਿਚਾਰ ਕਰਦਿਆਂ ਹੋਇਆਂ ਇੱਕ ਨਹੀਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋਈਆਂ ਹੋਣਗੀਆਂ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਿੰਦ ਹਨ, ਕਿਰਪਾ ਕਰਕੇ ਬਖਸ਼ ਲੈਣ। ਹੁਣ ਇੱਥੇ ਹੀ ਸਾਧ ਸੰਗਤ ਜੀ ਦੋ ਪੰਕਤੀਆਂ ਪੜ੍ਹ ਕੇ ਸਮਾਪਤੀ ਹੈ। ਜੁਗਤ ਨਾ ਜਾਣਾ ਗੁਣ ਨਹੀਂ ਕੋਈ, ਮਹਾ ਦੁੱਤਰ ਮਾਇ ਆਛੈ। ਆਏ ਪਇਓ ਨਾਨਕ ਗੁਰ ਚਰਨੀ, ਤਉ ਉਤਰੀ ਸਗਲ ਦੁਰਾਛੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।